ਮੈਂ ਘਰੋਂ ਲੜਾਈ ਕਰਕੇ ਰੁਪਈਏ ਲੈ ਕੇ ਜਾਂਦਾ ਸੀ ਆਹ ਚੀਜ਼ ਖਾਣ ਲਈ।
ਤੇ ਦੋਸਤੋ, ਇਹ ਮੈਂ ਚੀਜ਼ ਇਹਨਾਂ ਨੂੰ ਫ੍ਰੀ ਵਿੱਚ ਹੀ ਬਣਾ ਕੇ ਦੇਤੀ। ਮੈਂ ਕਿਹਾ ਚਲੋ ਕਰਦੇ ਹਾਂ ਜੀ, ਬਚਪਨ ਦੀ ਯਾਦ ਤਾਜ਼ੀ। ਤੇ ਇਹਦੇ ਲਈ ਆਪਾਂ ਲੈਣੀ ਹੈ ਜੀ ਕੱਚੀ ਮੂੰਗਫਲੀ। ਮੈਂ ਕੌਲੀ ਭਰ ਕੇ ਲਈ ਹੋਈ ਹੈ ਜੀ, ਵੱਧ ਘੱਟ ਆਪਾਂ ਲੈ ਸਕਦੇ ਹਾਂ। ਤੇ ਇਹਦਾ ਅੱਧ ਆਪਾਂ ਲੈਣਾ ਬੇਸਣ, ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਸੀਗਾ। ਜਿੰਨੀ ਆਪਾਂ ਗਿਰੀਆਂ ਲਈਆਂ ਨੇ, ਮਤਲਬ ਮੂੰਗਫਲੀ ਦੀਆਂ, ਉਹ ਤੋਂ ਅੱਧਾ ਬੇਸਣ ਪਾ ਲੈਣਾ ਗਾ। ਅੱਧਾ ਚਮਚ ਪਾਇਆ ਜੀ ਨਮਕ ਦਾ, ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਨਮਕ ਪਾ ਲੈਣਾ, ਲਾਲ ਮਿਰਚ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਜੀ ਹਲਦੀ, ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ ਪਾਊਡਰ, ਤੇ ਪੂਰੀ ਆਪਾਂ ਪਾਇਆ ਜੀ ਨਮਕ, ਜੋ ਕਿ ਆਪਾਂ ਘਰੇ ਬਣਾਇਆ ਹੋਇਆ। ਤੇ ਇਹਦੀ ਰੈਸਪੀ ਵੀ ਜ਼ਰੂਰ ਸਾਂਝੀ ਕਰਾਂਗੇ ਤੁਹਾਡੇ ਨਾਲ, ਬਹੁਤ ਹੀ ਟੇਸਟੀ ਨਮਕ ਬਣਿਆ ਹੋਇਆ ਜੀ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਕਰ ਲੈਣਾ ਜੀ ਇੱਕ ਵਾਰ ਮਿਕਸ, ਤੇ ਇਸ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਪਾ ਕੇ ਇਹਨੂੰ ਇੱਕ ਆਟੇ ਵਾਂਗੂ ਗੁੰਨ ਲੈਣਾ ਗਾ। ਚੰਗੀ ਤਰ੍ਹਾਂ ਆਪਾਂ ਇਹਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਗਾ, ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ, ਬਸ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਣਾ ਵੀ ਸਾਰੀਆਂ ਜਿਹੜੀਆਂ ਚੀਜ਼ਾਂ, ਜਿਹੜੀਆਂ ਗਿਰੀਆਂ ਇਹਦੇ ਉੱਪਰ ਚੰਗੀ ਤਰ੍ਹਾਂ ਲੱਗ ਜਾਣ। ਤੇ ਹੁਣ ਆਪਾਂ ਇਹਨੂੰ ਜ਼ਿਆਦਾ ਕੁਰਕਰੀਆਂ ਤੇ ਟੇਸਟੀ ਬਣਾਉਣ ਲਈ ਇਹਦੇ ਵਿੱਚ ਪਾਵਾਂਗੇ ਜੀ ਚੌਲਾਂ ਦਾ ਆਟਾ। ਇਹ ਤੁਸੀਂ ਜ਼ਰੂਰ ਪਾਇਓ ਜੀ, ਇਹਦੇ ਨਾਲ ਬਹੁਤ ਹੀ ਸਵਾਦ ਆ, ਜਿਹੜਾ ਟੇਸਟ ਆ ਬਹੁਤ ਹੀ ਵਧੀਆ ਹੁੰਦਾ ਗਾ, ਕੁਰਕਰੀਆਂ ਜਿਹੀਆਂ ਬਣ ਜਾਂਦੀਆਂ ਨੇਗੀਆਂ। ਤੇ ਇਹ ਮੈਂ ਇਹਦੇ ਵਿੱਚ ਪਾ ਲਏ ਸੀ ਜੀ 4 ਚਮਚ, ਤੇ ਬਿਲਕੁਲ ਹਾਰਡ ਜੀ, ਮਤਲਬ ਵੀ ਉੱਪਰ ਚੰਗੀ ਤਰ੍ਹਾਂ ਚਿਪਕ ਗਿਆ ਸੀਗਾ। ਤੇ ਇਸ ਪ੍ਰਕਾਰ ਆ ਜਿਹੜੀਆਂ ਆਪਾਂ ਮੂੰਗਫਲੀਆਂ ਨੇਗੀਆਂ, ਤੇ ਇਹਦੇ ਉੱਪਰ ਜਿਹੜਾ ਸਾਰਾ ਸਮਾਨ ਲਾ ਕੇ ਐਵੇਂ ਦਾ ਆਪਾਂ ਜਿਹੜਾ ਸਾਰਾ ਮਿਕਸਚਰ ਆ ਉਹ ਤਿਆਰ ਕਰ ਲਿਆ ਸੀਗਾ। ਤੇ ਦੂਜੇ ਪਾਸੇ ਜੀ ਆਪਾਂ ਜਿਹੜਾ ਸਰ੍ਹੋਂ ਦਾ ਤੇਲ ਆ ਉਹ ਵੀ ਆਪਾਂ ਗਰਮ ਹੋਣ ਵਾਸਤੇ ਰੱਖਤਾ ਸੀ। ਕੁਛ ਵੀ ਲੈ ਸਕਦੇ ਹਾਂ ਜੀ, ਘਿਓ ਵੀ ਲੈ ਸਕਦੇ ਆਂਗੇ, ਤੇਲ ਵੀ ਲੈ ਸਕਦੇ। ਆਪਾਂ ਲਿਆ ਜੀ ਸਰ੍ਹੋਂ ਦਾ ਤੇਲ ਤੇ ਇਹਨੂੰ ਫੁੱਲ ਗਰਮ ਕਰ ਲਿਆ ਸੀਗਾ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਉਂਦੇ ਜਾਵਾਂਗੇ ਤੇ ਇਹਨੂੰ ਆਪਾਂ ਹਿਲਾਉਂਦੇ ਜ਼ਰੂਰ ਜਾਵਾਂਗੇ। ਕੋਈ ਵੀ ਆਪਾਂ ਤਿੱਖੀ ਚੀਜ਼ ਲੈ ਲੈਣੀ ਆ, ਤੇ ਮੈਂ ਚਮਚ ਦੇ ਨਾਲ ਹੀ ਇਹਨੂੰ ਅਲੱਗ ਕਰ ਲਿਆ ਸੀ, ਮਤਲਬ ਅਲੱਗ-ਅਲੱਗ ਪੀਸ ਕਰ ਲੈਣੇ। ਤੁਰੰਤ ਹੀ ਆਪਾਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮਾਰ ਕੇ ਇਹਨੂੰ ਆਪਾਂ ਇੱਕ ਇੱਕ ਜਿਹੜਾ ਪੀਸ ਆ ਉਹ ਅਲੱਗ-ਅਲੱਗ ਕਰਕੇ ਬਣਾ ਲੈਣਾ। ਤੇ ਹੁਣ ਤੁਸੀਂ ਦੇਖੋ ਵੀ ਫੁੱਲ ਝੱਗ ਬਣ ਰਹੀ ਹੈਗੀ, ਤੇ ਜਦੋਂ ਇਹ ਚੰਗੀ ਤਰ੍ਹਾਂ ਪੱਕ ਗਈਆਂ ਤਾਂ ਜਿਹੜੀ ਝੱਗ ਉਹ ਬਣਨੋਂ ਹਟ ਜੂਗੀ ਤੇ ਪੱਕ ਕੇ ਵਧੀਆ ਤਿਆਰ ਹੋ ਜਾਣੀ ਹੈ। ਤੇ ਉਂਝ ਵੀ ਆਪਣਾ ਜਿਹੜਾ ਗੈਸ ਆ ਉਹ ਫੁੱਲ 'ਤੇ ਆ, ਤੇ ਥੋੜ੍ਹੇ ਜਿਹੇ ਟਾਈਮ 'ਚ ਜਿਹੜੀਆਂ ਗਿਰੀਆਂ ਨੇ ਫਟਾਫਟ ਬਣ ਕੇ ਹੋ ਜਾਂਦੀਆਂ ਨੇ ਤਿਆਰ, ਤੇ ਆਪਾਂ ਇੰਜੋਏ ਕਰ ਸਕਦੇ ਹਾਂ। ਜਦੋਂ ਆਪਾਂ ਹੁੰਦੇ ਸੀ ਜੀ ਨਿੱਕੇ ਨਿੱਕੇ ਤਾਂ ਆਪਾਂ ਨੂੰ ਐਵੇਂ ਜ਼ਰੂਰ ਹੁੰਦਾ ਸੀ ਸਕੂਲ ਟਾਈਮ ਵੀ ਪੈਸੇ ਲੈ ਕੇ ਜਾਈਏ, ਕੁਛ ਖਾਈਏ। ਤੇ ਹੁਣ ਤਾਂ ਦੁਕਾਨਾਂ, ਸ਼ੋਪ ਮਤਲਬ ਵੀ ਸਕੂਲਾਂ ਮੂਹਰੇ ਬਣੀਆਂ ਹੋਈਆਂ, ਬੱਚੇ ਉੱਥੋਂ ਲੈ ਕੇ ਖਾ ਲੈਂਦੇ ਨੇਗੇ। ਪਰ ਜਦੋਂ ਸਾਡਾ ਟਾਈਮ ਸੀਗਾ ਉਹ ਤਾਂ ਆਂਟੀਆਂ ਬਾਹਰ 'ਚ ਬਸ ਮੰਜੇ 'ਤੇ ਬੈਠ ਜਾਂਦੀਆਂ ਜੀ ਸਾਰਾ ਸਮਾਨ ਲੈ ਕੇ, ਕਦੇ ਆਮ ਕੂਟ ਖਾ ਲਿਆ, ਕਦੇ ਗੋਲੇ ਖਾ ਲਏ, ਕਦੇ ਇਮਲੀ ਲੈ ਲਈ, ਕਦੇ ਭੁਜੀਆ ਲੈ ਲਿਆ, ਕਦੇ ਗਿਰੀਆਂ ਲੈ ਲਈਆਂ।
ਇੱਕ ਖੋਪੇ ਵਾਲੀਆਂ ਟੌਫੀਆਂ ਆਉਂਦੀਆਂ ਹੁੰਦੀਆਂ ਯਾਰ ਉਹਨੇ, ਉਹ ਵੀ ਬਹੁਤ ਸਵਾਦ ਹੁੰਦੀਆਂ ਯਾਰ।
ਹਾਂਜੀ, ਸੋ ਬਚਪਨ ਦੀਆਂ ਯਾਦਾਂ, ਜਦੋਂ ਵੀ ਕੋਈ ਚੀਜ਼ ਬਣਾਉਣੀ ਤਾਂ ਜ਼ਰੂਰ ਮਤਲਬ ਵੀ ਅੱਖਾਂ ਮੂਹਰੇ ਦੀ ਲੰਘ ਜਾਂਦੀ ਇੱਕ ਵਾਰ ਸਾਰੀ ਜਿਹੜੀ ਯਾਦ ਹੁੰਦੀ ਹੈਗੀ। ਤੇ ਮਤਲਬ ਵੀ ਕੁਛ ਨਾ ਕੁਛ ਜ਼ਰੂਰ ਖਾਣਾ ਹੁੰਦਾ ਸੀ, ਕਿਉਂਕਿ ਬੱਚਿਆਂ ਨੇ ਹੁਣ ਹੁੰਦਾ ਹੀ ਹੈ ਜੀ ਵੀ ਕੁਛ ਨਾ ਕੁਛ ਖਾਈਏ। ਤੇ ਦੋਸਤੋ, ਹੁਣ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਝੱਗ ਉਹ ਬਿਲਕੁਲ ਬਣਨੋਂ ਹਟ ਗਈ ਤੇ ਜਿਹੜੀਆਂ ਆਪਣੀਆਂ ਗਿਰੀਆਂ ਨੇ ਬਣ ਕੇ ਬਿਲਕੁਲ ਤਿਆਰ ਹੋ ਗਈਆਂ। ਤੇ ਸਾਰੇ ਪੂਰ ਆਪਾਂ ਇਸ ਪ੍ਰਕਾਰ ਹੀ ਪਾਉਣੇ ਨੇ, ਫੁੱਲ ਅੱਗ 'ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਗਾ। ਤੇ ਬਹੁਤ ਹੀ ਕੁਰਕਰੀਆਂ ਤੇ ਬਹੁਤ ਹੀ ਟੇਸਟੀ ਬਣਦੀਆਂ ਨੇ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ। ਤੇ ਇਹ ਮੈਨੂੰ ਕਹਿ ਰਹੇ ਸੀ, ਕਹਿੰਦੇ ਮੈਂ ਤਾਂ ਆਹ ਚੀਜ਼ਾਂ ਬਹੁਤ ਖਾਂਦਾ ਸੀਗਾ। ਮੈਂ ਕਿਹਾ ਚਲੋ ਜੀ ਫਿਰ ਆਪਾਂ ਬਣਾ ਕੇ ਦਿੰਦੇ ਹਾਂ, ਕਿਉਂਕਿ ਬੇਸਣ ਤਾਂ ਅਕਸਰ ਆਪਣੇ ਘਰ ਵਿੱਚ ਪਿਆ ਹੀ ਹੁੰਦਾ ਗਾ।
ਤੇ ਜਿਹੜੀਆਂ ਗਿਰੀਆਂ ਸੀ ਇਹ ਵੀ ਪਈਆਂ ਸੀ ਜੀ ਮੂੰਗਫਲੀ ਦੀਆਂ।
ਤੇ ਬਹੁਤ ਜ਼ਿਆਦਾ ਕ੍ਰਿਸਪੀ ਬਣੀਆਂ ਸੀ ਦੋਸਤੋ, ਮਤਲਬ ਜਮਾਂ ਪੁਰਾਣੀ ਯਾਦ ਤਾਜ਼ਾ ਹੋ ਗਈ ਸੀ।
ਹਾਂਜੀ, ਤੇ ਗਰਮ ਗਰਮ ਇਹਦੇ ਉੱਪਰ ਹੀ ਆਪਾਂ ਜੀ, ਜਦੋਂ ਹੁਣ ਇਹ ਗਰਮ ਹੈਗੀਆਂ ਨੇਗੀਆਂ ਤੇ ਤੁਰੰਤ ਹੀ ਆਪਾਂ ਇਹਦੇ ਉੱਤੇ ਪਾਤਾ ਥੋੜ੍ਹਾ ਜਿਹਾ ਨਮਕ। ਇਹ ਮਿਕਸ ਨਮਕ ਹੈ ਜੀ, ਚਾਟ ਮਸਾਲੇ ਵਾਂਗੂ ਬਹੁਤ ਸਾਰੀਆਂ ਚੀਜ਼ਾਂ ਪਾ ਕੇ ਤਿਆਰ ਹੋਇਆ ਹੋਇਆ ਹੈਗਾ। ਇਹ ਪਾ ਕੇ ਆਪਾਂ ਇਹਨੂੰ ਹਿਲਾ ਲੈਣਾ ਹੈਗਾ ਤੇ ਉਸ ਤੋਂ ਬਾਅਦ ਜਦੋਂ ਇਹ ਬਿਲਕੁਲ ਠੰਡੀਆਂ ਹੋ ਜਾਣ ਤਾਂ ਏਅਰ ਟਾਈਟ ਕਿਸੇ ਵੀ ਕੰਟੇਨਰ 'ਚ ਆਪਾਂ ਸਟੋਰ ਕਰਕੇ ਰੱਖ ਸਕਦੇ। ਬਹੁਤ ਹੀ ਟੇਸਟੀ ਬਣਦੀਆਂ ਨੇ ਜੀ, ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।